ਇਹਨਾਂ ਦੇ ਮਹੱਲੇ ਵਾਲਿਆਂ ਦੇ ਦੱਸਣ ਦੇ ਮੁਤਾਬਕ ਇਹ ਬੰਦਾ ਮੈਂਟਲੀ ਅਪਸੈਟ ਸੀਗਾ। ਅੱਜ ਸਵੇਰੇ 4 ਕੁ ਵਜੇ ਇਹਨੇ ਆਪਣੇ ਘਰ ਵਾਲੀ ਨੂੰ ਸੱਟਾਂ ਲਾਈਆਂ ਤੇ ਆਪਣੇ ਬੇਟੇ ਨੂੰ ਸੱਟਾਂ ਲਾਈਆਂ। ਉਹ ਗੁਰੂ ਨਾਨਕ ਦੇ ਹਸਪਤਾਲ ਦਾਖਲ ਨੇ। ਬਾਅਦ 'ਚ ਇਹ ਆਪਣੇ ਘਰ ਦੇ ਅੰਦਰ ਹੀ ਵੜ ਕੇ ਇਹਨੇ ਤੇ ਆਪਣੇ ਕਮਰੇ ਨੂੰ ਅੱਗ ਲਾ ਲਈ ਤੇ ਕਮਰੇ 'ਤੇ ਅੱਗ ਲੱਗਣ ਕਰਕੇ ਤੇ ਸਾਹ ਘੁੱਟਣ ਕਰਕੇ ਤੇ ਜਲਨ ਕਰਕੇ ਇਹਦੀ ਮੌਤ ਹੋ ਗਈ।
ਸਰ, ਕੀ ਨਾਮ ਸੀ, ਕਿੰਨੀ ਉਮਰ ਸੀ ਸਰ ਇਹਦੀ?
ਇਹ ਅਸੀਂ ਆਏ ਹੀ ਅਜੇ, 2 ਮਿੰਟ ਥੋੜ੍ਹੇ ਜਿਹੇ ਵੇਟ ਕਰ ਲਓ, ਮੈਂ ਤੁਹਾਨੂੰ ਦੱਸਦਾ ਨਾਮ। ਵੈਰੀ ਪਿੰਡ।
ਜ਼ਖਮੀ ਕਿੰਨੇ ਨੇ ਸਰ?
ਦੋ ਨੇ ਜੀ।
ਉਹਨਾਂ ਦੀ ਕੀ ਕੰਡੀਸ਼ਨ ਹੈ?
ਉਹ ਠੀਕ ਹੈ ਜੀ, ਉਹਦਾ ਆਪਰੇਸ਼ਨ ਹੋ ਗਿਆ ਵਾ ਤੇ ਉਹ ਠੀਕ ਨੇ।
ਜ਼ਖਮੀ ਕਿਹਦੇ ਨਾਲ ਕੀਤਾ ਸਰ ਕੋਈ?
ਇਹ ਪਤਾ ਕਰਦੇ ਆ ਜੀ, ਇਹ ਤੇ ਜਿਹੜਾ ਆਏ ਆ, ਇਹ ਤੇ ਬਿਮਾਰ ਸੀਗਾ ਅੰਦਰ।
ਇੱਧਰ ਤੁਹਾਨੂੰ।
ਇਹ ਜਿਹੜਾ ਨਾਮ ਆ ਅਨਿਲ ਕੁਮਾਰ ਹੈ, ਸਨ of Vishwamitra. ਠੀਕ ਹੈ। ਇਹ ਇੱਥੇ ਕੋਟਲਾ ਬਸਤੀ ਰਹਿੰਦੇ ਨੇ, ਮੁਸਤਾਬਾਦ ਵਿੱਚ ਰਹਿੰਦੇ ਨੇ।
ਤੇ
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵਾਲਿਆਂ ਦੀ ਇਹਦੇ ਵਾਰਸੇ ਦੇ ਇੱਥੇ ਨਹੀਂ ਕਿ ਇਹਦਾ ਸਾਲਾ ਸਾਹਿਬ ਆਇਆ ਵਾ। ਇਹਨਾਂ ਦੇ ਦੱਸਣ ਮੁਤਾਬਕ ਤੇ ਮੁਹੱਲੇ ਵਾਲਿਆਂ ਦੇ ਦੱਸਣ ਮੁਤਾਬਕ ਇਹਨੇ ਆਪਣੇ ਆਪ ਨੂੰ ਅੱਗ ਲਾ ਕੇ ਸੁਸਾਈਡ ਕੀਤੀ।
ਸਰ, ਤੁਹਾਨੂੰ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ ਹੈ ਜੀ?
ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਇੱਕ ਘੰਟਾ ਪਹਿਲਾਂ, ਉਦੋਂ ਅਸੀਂ ਆ ਗਏ।
ਹੁਣ ਕੀ ਕਾਰਵਾਈ ਕੀਤੀ ਗਈ?
ਹੁਣ ਜੀ ਜੋ ਕਾਰਵਾਈ ਆਉਣ ਬਿਆਨ ਲਿਖਾਉਣਗੇ ਘਰ ਵਾਲੇ, ਉਸੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਇਹ ਆਪਣਾ ਹੀ ਕਰਕੇ ਕਿਰਾਏਦਾਰ ਸੀ?
ਇਹ ਕਿਰਾਏ ਤੇ ਰਹਿੰਦੇ, ਕਿਰਾਏ 'ਤੇ।
ਇਹ ਕਿਰਾਏਦਾਰ, ਠੀਕ ਹੈ, ਠੀਕ ਹੈ।
ਇਹ ਆਪਣਾ ਕੰਮ ਕੁਮ ਕੋਈ ਕਰਦਾ ਨਹੀਂ ਸੀ, ਵਿਹਲਾ ਸੀ, ਨਸ਼ੇ ਕਰਦਾ ਸੀ।
ਅੱਛਾ ਜੀ।
ਇਹ ਮੇਰੀ ਸਿਸਟਰ ਨੂੰ ਇਹਨੇ ਪਹਿਲੇ ਸਵੇਰੇ ਉੱਠ ਕੇ ਛੁਰੀਆਂ ਛਾਰੀਆਂ ਮਾਰੀਆਂ ਤੇ ਭਣੇਵੇਂ ਨੂੰ ਵੀ ਇਹਨੇ ਮਤਲਬ ਕਿ ਆਪਣਾ ਛੁਰੀਆਂ ਮਾਰੀਆਂ। ਤੇ ਉਸ ਤੋਂ ਬਾਅਦ ਮੈਂ ਮੰਡੀ ਗਿਆ ਸੀ, ਮੈਂ ਫਰੂਟ ਦਾ ਕੰਮ ਕਰਦਾ ਵਾਂ, ਤੇ ਮੈਨੂੰ ਗੁਆਂਢੀਆਂ ਨੇ ਫੋਨ ਕੀਤਾ ਕਿ ਇਸ ਤਰ੍ਹਾਂ ਕੰਮ ਹੋ ਗਿਆ ਵਾ, ਤੇ ਮੈਂ ਉਸੇ ਵੇਲੇ ਕੰਮ ਕੁੰਮ ਛੱਡ ਕੇ ਤੇ ਆਪਣਾ ਆ ਗਿਆ।
ਤੇ ਕੀ ਆਏ ਜਦੋਂ ਇੱਥੇ ਆਏ,
ਕੀ ਵੇਖਿਆ ਇੱਥੇ?
ਹਾਂਜੀ।
ਪੁਲਿਸ ਤੋਂ ਪਹਿਲਾਂ ਪਹੁੰਚੇ, ਕੀ ਹਾਲਾਤ ਸੀ, ਕਿਸ ਤਰ੍ਹਾਂ ਦੇ ਹਾਲਾਤ ਸੀ?
ਨਹੀਂ, ਪਹਿਲੇ ਪੁਲਿਸ ਆਈ, ਮੈਂ ਬਾਅਦ ਚੋਂ ਆਇਆ ਵਾਂ।
ਅੱਛਾ, ਤੁਸੀਂ ਬਾਅਦ ਚ ਆਏ।
ਹਾਂਜੀ, ਪਹਿਲੇ ਪੁਲਿਸ।
ਤੇ ਜਿਹੜੀ ਤੁਹਾਡੀ ਸਿਸਟਰ ਆ ਤੇ ਜਿਹੜਾ ਬੱਚਾ, ਤੁਸੀਂ ਪਹੁੰਚਾਇਆ ਹਸਪੀਟਲ ਕਿ ਇਲਾਕਾ ਨਿਵਾਸੀਆਂ ਨੇ?
ਹਾਂ, ਉਹ ਸੀਰੀਅਸ ਹੈਗੀ ਜੀ। ਨਹੀਂ, ਲੱਕ ਮਹੱਲੇ ਵਾਲਿਆਂ ਨੇ ਪਹੁੰਚਾਇਆ।
ਉਹਨਾਂ ਦੀ ਕੀ ਕੰਡੀਸ਼ਨ ਹੈ ਇਸ ਵੇਲੇ?
ਸੀਰੀਅਸ ਹੈਗੀ।
ਬੱਚੇ ਦੀ ਕਿੰਨੀ ਕੁ ਉਮਰ ਆ?
ਬੱਚਾ 12-13 ਸਾਲਾਂ ਦਾ ਲੜਕਾ।
ਠੀਕ ਹੈ। ਤੇ ਇਹ ਕੋਈ ਕੰਮ ਨਹੀਂ ਕਰਦਾ ਜੀ? ਇਹਨੇ ਹੀ ਸੁਸਾਈਡ, ਇਹਨੇ ਆਪਣੇ ਆਪ ਨੂੰ ਉਸ ਤੋਂ ਜ਼ਖਮੀ ਕਰਨ ਤੋਂ ਬਾਅਦ ਆਪਣੇ ਆਪ ਨੂੰ ਮਾਰਿਆ ਜੀ?
ਇਹਨੇ ਸੋਚਿਆ ਕਿ ਪਹਿਲੇ ਮੈਂ ਇਹਨਾਂ ਨੂੰ ਮਾਰਦਾ, ਮੁੜ ਕੇ ਮੈਂ ਖੁਦ। ਇਹ ਚੱਕਰ ਹੋਇਆ।
ਕਿੰਨਾ ਸਮਾਂ ਹੋਇਆ ਵਿਆਹ ਹੋਏ ਨੂੰ?
ਵਿਆਹ ਨੂੰ ਦੇਖੋ ਜੀ 30 ਸਾਲ ਹੋ ਗਏ ਨੇ।
ਅੱਛਾ, 30 ਸਾਲ ਹੋ ਗਏ।
ਹਾਂਜੀ।
ਠੀਕ।
ਹਾਂਜੀ ਭਾਜੀ, ਆਪਣਾ ਨਾਮ ਦੱਸ।
ਮੇਰਾ ਨਾਮ ਵਿਨੋਦ ਕੁਮਾਰ ਜੀ।
ਕੀ ਮਸਲਾ ਜੀ ਇੱਥੇ?
ਮਸਲਾ ਸਰ, ਮੈਨੂੰ ਇਹਨਾਂ ਦੇ ਮੈਟਰ ਦਾ ਤਾਂ ਕੋਈ ਪਤਾ ਨਹੀਂ, ਘਰਾਂ ਦੇ ਕਈ ਮੈਟਰ ਹੁੰਦੇ ਕੀ ਆ। ਬਾਕੀ ਸਵੇਰੇ ਜਿਹੜਾ 3 ਕੁ ਵਜੇ ਸਾਨੂੰ ਮਤਲਬ ਆਵਾਜ਼ ਆਈ ਚੀਕਾਂ ਦੀ ਅਤੇ ਮੇਰਾ ਬੇਟਾ ਉੱਠਿਆ, ਮੇਰੇ ਮਿਸੀ ਪਹਿਲਾਂ ਉੱਠੇ ਆ। ਇਹਨਾਂ ਜਾ ਕੇ ਵੇਖਿਆ ਅਤੇ ਉਹ ਛੁਰੀ ਉਹਦੇ ਹੱਥ 'ਚ ਆ ਅਤੇ ਉਹਦੀ ਮਿਸੀ ਦੇ ਬਲੱਡ ਆ ਰਿਹਾ ਵਾ ਅਤੇ ਮੇਰੇ ਬੇਟੇ ਨੇ ਜਾ ਕੇ ਅਤੇ ਛੁਰੀ ਖੋਹਣ ਦੀ ਕੋਸ਼ਿਸ਼ ਕੀਤੀ, ਉਹ ਛੱਡਦਾ ਨਹੀਂ ਪਿਆ, ਲੇਕਿਨ ਜ਼ਬਰਦਸਤੀ ਛਡਾਈ ਉਹਦੇ ਕੋਲ। ਬਾਅਦ 'ਚ ਛਡਾ ਕੇ ਅਤੇ ਮੇਰੀ ਮਿਸੀ ਨੇ ਛੁਰੀ ਸੁੱਟ ਦਿੱਤੀ ਆ ਅਤੇ ਉਹਨੂੰ ਫਿਰ ਆਹ ਲਾਗੇ ਆਪਣਾ ਜੱਜ ਭਾਈ ਪ੍ਰਧਾਨ ਹੈ ਜੋ ਵੀ ਆ, ਉਹਨਾਂ ਨੂੰ ਬੁਲਾਇਆ ਅਤੇ ਫਿਰ ਆਪਾਂ ਹਸਪਤਾਲ ਲੈ ਕੇ ਗਏ ਉਹਨਾਂ ਨੂੰ।
ਹਸਪਤਾਲ 'ਚ ਉਹਨਾਂ ਦਾ ਮਤਲਬ ਉਹਨਾਂ ਨੂੰ ਕਰਾ ਕੇ ਐਡਮਿਟ। ਉੱਥੋਂ ਜਦੋਂ ਵਾਪਸੀ 'ਚ ਆਇਆ ਮੈਂ 7 ਵਜੇ ਦੇ ਕਰੀਬ, ਧੂੰਆਂ ਬਹੁਤ ਨਿਕਲਦਾ ਦੂਜੇ।
ਇਹ ਕਿਰਾਏ ਤੇ ਰਹਿੰਦੇ ਸੀ?
ਇਹ ਵੀ ਰੈਂਟ 'ਤੇ ਆ ਜੀ। ਦੋ।
ਅੱਛਾ, ਇਹ ਤੁਹਾਡਾ ਮਕਾਨ ਹੈ?
ਨਹੀਂ ਸਰ, ਅਸੀਂ ਵੀ ਰੈਂਟ 'ਤੇ ਆ।
ਤੁਸੀਂ ਵੀ ਕਿਰਾਏ ਤੇ ਜੀ?
ਇਹ ਮੇਰੇ ਕੋਲ ਆ, ਇਹ ਮੇਰੇ ਬੇਟੇ ਕੋਲ ਆ, ਇਹ ਦੋ ਇਹਨਾਂ ਦੇ ਆ।
ਅੱਛਾ, ਠੀਕ ਹੈ ਜੀ। ਜਾਂ ਦੋ ਕਮਰੇ ਉਹਨਾਂ ਕੋਲ?
ਹਾਂ, ਉਹਨਾਂ ਦੀ।
ਇਹ ਮੀਆਂ ਬੀਬੀ ਰਹਿੰਦੇ ਸੀ?
ਇਹ ਮੀਆਂ ਬੀਬੀ ਨਾਲ ਬੱਚਾ ਨਾਲ।
ਬੱਚਾ ਨਾਲ?
ਹਾਂ, ਉਹਨੂੰ ਵੀ ਮਾਰੀ ਛੁਰੀ ਵੱਜੀ ਆ।
ਅੱਛਾ, ਬੱਚੇ ਨੂੰ ਵੀ ਵੱਜੀ ਹੈ?
ਹਾਂ, ਉਹਦਾ ਇੱਥੋਂ ਹੈ।
ਤੇ ਮਾਰੀ ਉਹਦੇ ਆਪ ਦੇ ਪਿਓ ਨੇ ਹੀ ਆ?
ਹਾਂ, ਪਿਓ ਨੇ ਮਾਰੀ।
ਸਰ, ਕੀ ਨਾਮ ਸੀ ਜਿੰਨੇ ਆ, ਕੀ ਨਾਮ ਸੀ ਉਹਦਾ?
ਨਾਂ ਕੀ ਸੀ ਉਹਨਾਂ ਦਾ? ਅਨਿਲ ਕੁਮਾਰ।
ਅਨਿਲ ਕੁਮਾਰ,
ਅਨਿਲ ਕੁਮਾਰ।
ਹਾਂਜੀ।
ਠੀਕ ਹੈ ਜੀ। ਤੇ ਉਹ ਬੱਚਾ ਠੀਕ ਆ ਹਲੇ ਬੱਚਾ?
ਬੱਚਾ ਠੀਕ ਆ ਅਤੇ ਬਾਕੀ ਇਹਦੇ ਜਿਹੜੀ ਮਿਸਿਜ ਆ ਉਹਦੀ ਹਾਲਤ ਖਰਾਬ ਆ।
ਉਹਦੀ ਹਾਲਤ
ਇਹ ਉਹਦੀ ਸਾਹ ਰਗ 'ਤੇ ਵੀ ਹਾਂ, ਅਤੇ ਪੇਟ 'ਚ ਵੀ ਹੈਗੀਆਂ ਨੇ ਛੁਰੀਆਂ ਉਹਦੇ।
ਵੱਜੀ ਹੈ? ਇਹ ਕਾਰਨ ਕੀ ਸੀ ਇਹਨਾਂ ਦਾ ਲੜਾਈ ਦਾ, ਕਿਉਂ ਲੜਦੇ ਸੀ ਇਹ?
ਸਰ, ਕਾਰਨ ਦਾ ਤਾਂ ਤੁਹਾਨੂੰ ਪਤਾ ਘਰਾਂ ਦੇ ਮੈਟਰ 'ਚ ਜ਼ਿਆਦਾ ਤੁਹਾਨੂੰ ਪਤਾ ਇੰਟਰਫੇਅਰ ਨਹੀਂ ਕੀਤਾ ਜਾਂਦਾ। ਬਾਕੀ ਲੜਾਈ ਝਗੜਾ ਹੁੰਦਾ ਰਹਿੰਦਾ ਸੀਗਾ।
ਹੂੰ।
ਬਾਕੀ ਇੰਨਾ ਨਹੀਂ ਸੀ ਅਸੀਂ ਕਦੀ ਸੋਚਿਆ ਵੀ।
ਸਰ, ਇਹ ਕੰਮ ਕਾਰ ਕੋਈ ਕਰਦਾ ਸੀ ਕਿ ਵਿਹਲਾ?
ਨਾ ਨਾ, ਕੰਮ ਨਹੀਂ, ਇਹ ਢੋਲਕੀ ਵਜਾਉਣ ਦਾ ਕੰਮ ਕਰਦੇ ਸੀ। ਉਹ ਵੀ ਕਦੀ ਕਦਾਈ ਕਿਤੇ ਉਹ ਪੀਰਾਂ ਦੀ ਜਗ੍ਹਾ 'ਤੇ ਜਾ ਕੇ ਵਜਾ ਆਏ ਵੀਰਵਾਰ ਵਗੈਰਾ।
ਅੱਛਾ, ਮੇਨ ਤਬਲੇ ਦਾ ਢੋਲਕੀ ਵਜਾਉਣ ਦਾ ਕੰਮ ਕਰਦਾ ਸੀ?
ਕਰਦੇ ਸੀ, ਬਾਕੀ ਉਹ ਪ੍ਰੋਪਰ ਨਹੀਂ।
ਅੱਛਾ,
ਠੀਕ ਹੈ।
ਹਾਂ,
ਬੱਚਾ ਕਿੰਨੇ ਸਾਲਾਂ ਦਾ ਹੈ?
ਕਦੇ ਕਦਾਈ?
ਬੱਚੇ ਲੜਕਾ ਇੱਕੋ ਇਹਨਾਂ ਦਾ।
ਇੱਕ ਲੜਕਾ ਸੀ, ਕਿੰਨੇ ਸਾਲਾਂ ਦਾ?
ਹਾਂ, ਉਹ ਕੋਈ ਹੈ ਸਰ 15-16 ਸਾਲ ਦਾ।
15-16 ਸਾਲਾਂ ਦਾ ਵਾ।
ਹਾਂਜੀ।
ਠੀਕ ਹੈ, ਤੇ ਉਹਨੇ ਦੋਵਾਂ ਨੂੰ ਹੀ ਮਾਰਿਆ ਗਾ?
ਦੋਵਾਂ ਨੂੰ ਮਾਰਿਆ ਸਰ।
ਦੋਵਾਂ ਨੂੰ ਮਾਰ ਕੇ ਫਿਰ ਆਪਣੇ ਆਪ ਨੂੰ ਉਹਨੇ।
ਫਿਰ ਆਪਣੇ ਆਪ ਨੂੰ ਇਹ ਰੂਮ ਦੇ ਵਿੱਚ ਉਹ ਵੜ ਕੇ
ਹੂੰ।
ਉਹ ਉਸ ਟਾਈਮ ਤੇ ਘਰ ਹੋਰ ਕੋਈ ਨਹੀਂ ਸੀ ਜਦੋਂ ਇਹਨੇ ਆਪਣੇ ਆਪ ਦੇ ਉਦੋਂ ਘਰ?
ਅਸੀਂ ਛੁਡਾਇਆ ਨਾ। ਨਹੀਂ ਸਰ, ਕੋਈ ਨਹੀਂ ਸੀ, ਅਸੀਂ ਹੋਸਪਿਟਲ ਸਾਰੇ ਹੀ ਸਿਰਫ ਜਵਾਕ ਸੀਗੇ ਅਤੇ ਜਾਂ ਸਾਡੀ ਨੂੰਹ ਸੀਗੀ, ਉਹ ਵਿਚਾਰੀ ਬੱਚਿਆਂ ਨੂੰ, ਸਾਡਾ ਇੱਕ ਛੋਟਾ ਜਵਾਕ ਆ, ਉਹਦੇ ਕੰਬੀ ਜਾਂਦਾ, ਅੰਕਲ ਆ ਗਿਆ, ਛੁਰੀ ਲੈ ਕੇ ਆ ਗਿਆ।
ਅੱਛਾ।
ਉਹ ਉਹਨੂੰ ਸੰਭਾਲਦੀ ਆਪਣੇ ਉਹ ਪੇਕੇ ਚਲੀ ਗਿਆ ਨਾਲ।
ਕੋਈ ਮੈਂਟਲੀ ਅਪਸੈਟ ਸੀ ਜਾਂ ਕੀ ਸੀ ਕੋਈ?
ਕਦੀ ਕਦਾਈ ਅਪਲੀ ਟਪਲੀ ਮਾਰਦਾ ਸੀ, ਬਾਕੀ ਇਹੋ ਜਿਹਾ ਕੋਈ ਜ਼ਿਆਦਾ ਵੀ ਨਹੀਂ ਸੀ, ਹੈ ਵੀ ਸੀ, ਨਹੀਂ ਵੀ ਸੀ ਮਤਲਬ।
ਠੀਕ।